ਮੈਂ ਕੁੜੀ, ਮੇਰੀ ਮਾਂ ਕੁੜੀ, ਮੇਰੀ ਦਾਦੀ ਨਾਨੀ ਵੀ ਕੁੜੀ, ਫਿਰ ਇਹ ਗੱਲ ਕਿਉਂ ਤੁਰੀ ਸਾਡੇ ਘਰ ਜੰਮੀ ਕਿਉਂ ਕੁੜੀ? ਫਿਰ ਇਹ ਗੱਲ ਕਿਉਂ ਤੁਰੀ ਸਾਡੇ ਘਰ ਜੰਮੀ ਕਿਉਂ ਕੁੜੀ? ਜਾਂਦੀਆਂ ਨੇ ਕਿਉਂ ਝੁਰੀ ਓਏ ਸਾਡੇ ਘਰ ਜੰਮੀ ਕਿਉਂ ਕੁੜੀ? ਮੈਂ ਕੁੜੀ, ਮੇਰੀ ਮਾਂ ਕੁੜੀ, ਮੇਰੀ ਦਾਦੀ ਨਾਨੀ ਵੀ ਕੁੜੀ। ਸੋ ਗੁਰੂ ਪਿਆਰਿਓ, ਇਹ ਇੱਕ ਬੱਚੀ ਵੱਲੋਂ ਆਖਿਆ ਜਾ ਰਿਹਾ ਹੈ, ਇੱਕ ਧੀ ਵੱਲੋਂ ਆਖਿਆ ਜਾ ਰਿਹਾ ਹੈ, ਇੱਕ ਬੇਟੀ ਵੱਲੋਂ ਆਖਿਆ ਜਾ ਰਿਹਾ ਹੈ ਕਿ ਮੈਂ ਕੁੜੀ ਹਾਂ, ਮੈਂ ਧੀ ਹਾਂ, ਮੇਰੀ ਮਾਂ ਵੀ ਧੀ ਸੀ, ਮੇਰੀ ਨਾਨੀ, ਮੇਰੀ ਦਾਦੀ ਵੀ ਧੀ ਸੀ, ਉਹ ਵੀ ਕੁੜੀ ਸੀ, ਪਰ ਮੈਨੂੰ ਕਿਉਂ ਮਾਰਿਆ ਜਾ ਰਿਹਾ ਹੈ? ਫਿਰ ਮੇਰੇ ਜੰਮਣ ਤੇ ਇਹ ਸੋਗ ਕਿਉਂ ਮਨਾਇਆ ਜਾ ਰਿਹਾ ਹੈ? ਮੈਂ ਕੁੜੀ, ਮੇਰੀ ਮਾਂ ਕੁੜੀ, ਮੇਰੀ ਦਾਦੀ ਨਾਨੀ ਵੀ ਕੁੜੀ, ਉਹ ਵੀ ਤਾਂ ਕੁੜੀਆਂ ਸੀ। ਫਿਰ ਇਹ ਗੱਲ ਕਿਉਂ ਤੁਰੀ? ਇਹ ਗੱਲਾਂ ਕਿਉਂ ਸਾਡੇ ਘਰਾਂ ਦੇ ਵਿੱਚ ਤੁਰ ਪਈਆਂ? ਇਹ ਕੁੜੀ ਕਿਉਂ ਜੰਮੀ ਹੈ? ਫਿਰ ਇਹ ਗੱਲ ਕਿਉਂ ਤੁਰੀ ਸਾਡੇ ਘਰ ਜੰਮੀ ਕਿਉਂ ਕੁੜੀ? ਇਹ ਕੁੜੀ ਸਾਡੇ ਘਰ ਕਿਉਂ ਜੰਮ ਪਈ ਹੈ? ਇਹ ਕਿਹਨੇ ਗੱਲਾਂ ਤੋਰੀਆਂ ਨੇ? ਕਿ ਇਸ ਦਾ ਕਸੂਰ ਮਰਦ ਹੈ ਜਾਂ ਔਰਤ? ਇਹ ਔਰਤ ਨੂੰ ਸੋਚਣਾ ਪਏਗਾ। ਜਾਂਦੀਆਂ ਨੇ ਕਿਉਂ ਝੁਰੀ? ਅੰਦਰੋਂ ਅੰਦਰੀ ਕਿਉਂ ਝੁਰੀ ਜਾਂਦੀਆਂ ਨੇ? ਘੁਣ ਵਾਂਗ ਆਪਣੇ ਆਪ ਨੂੰ ਹੀ ਕਿਉਂ ਖਤਮ ਕਰੀ ਜਾ ਰਹੀਆਂ ਨੇ? ਇਸ ਗੱਲ ਕਰਕੇ ਕਿ ਸਾਡੇ ਘਰ ਜੰਮੀ ਕਿਉਂ ਕੁੜੀ, ਕਿ ਕੁੜੀ ਕਿਉਂ ਜੰਮ ਪਈ ਹੈ? ਇਸ ਕਰਕੇ ਸਮਝੋ, ਮੈਂ ਕੁੜੀ, ਜੇ ਮੈਂ ਕੁੜੀ ਹਾਂ, ਮੇਰੀ ਮਾਂ ਵੀ ਕੁੜੀ ਸੀ, ਮੇਰੀ ਦਾਦੀ ਨਾਨੀ ਵੀ ਕੁੜੀ ਸੀ, ਮੇਰੀਆਂ ਚਾਚੀਆਂ, ਤਾਈਆਂ, ਮਾਮੀਆਂ, ਭੂਆ, ਮਾਸੀਆਂ, ਇਹ ਵੀ ਕੁੜੀਆਂ ਸੀ। ਜੇ ਕੁੜੀਆਂ ਨਾ ਹੋਣ ਤਾਂ ਸੰਸਾਰ ਨਹੀਂ ਅੱਗੇ ਚੱਲ ਸਕਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਤਾਂ ਬਿਲਕੁਲ ਫੈਸਲਾ ਅਟਲ ਸੁਣਾ ਦਿੱਤਾ ਹੈ, ਸਾਨੂੰ ਮੰਨਣਾ ਪਏਗਾ ਔਰ ਮੰਨਣਾ ਵੀ ਚਾਹੀਦਾ ਹੈ, ਕਿਉਂਕਿ ਗੁਰੂ ਦਾ ਉਪਦੇਸ਼ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਧੀਆਂ ਇਹ ਸੰਸਾਰ ਦੇ ਉੱਤੇ ਅਕਾਲ ਪੁਰਖ ਦੀ ਬਖਸ਼ਿਸ਼ ਹਨ, ਮਿਹਰ ਹਨ, ਕਿਰਪਾ ਹਨ। ਇਹ ਉਹ ਹੀਰੇ ਮੋਤੀ ਜਵਾਹਰਾਤ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਇਹ ਧੀਆਂ ਆ ਜਾਣ, ਉਹ ਘਰ ਸਭ ਤੋਂ ਵੱਡਾ, ਅਮੀਰ ਤੇ ਮਹਾਨ ਹੁੰਦਾ ਹੈ। ਸੋ ਆਓ, ਧੀਆਂ ਇਸ ਸੰਸਾਰ ਨੂੰ ਜੋ ਜੋ ਚਲਾਉਂਦੀਆਂ ਹਨ, ਉਹਨਾਂ ਦਾ ਸਤਿਕਾਰ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।